ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਦੇਖੋ ਸੰਗਤ ਜੀ, ਦੇਖੋ ਜੀ, ਹੱਲਾ ਬੋਲਿਆ ਜਾ ਰਿਹਾ। ਗੁਰੂ ਦੀਆਂ ਲਾਡਲੀਆਂ ਫੌਜਾਂ, ਨੰਗੀਆਂ ਕਿਰਪਾਨਾਂ, ਨੇਜੇਬਾਜ਼ੀਆਂ। ਦੇਖੋ ਜੀ, ਹੱਲਾ ਕਿਵੇਂ ਬੋਲਿਆ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਦੇਖੋ ਜੀ, ਦੁਸਹਿਰੇ ਦਾ ਤਿਉਹਾਰ ਸਿੱਖ ਸੰਗਤਾਂ ਕਿੱਦਾਂ ਪੂਰੇ ਰੀਝਾਂ ਤੇ ਚਾਵਾਂ ਨਾਲ ਮਨਾ ਰਹੀਆਂ ਨੇ ਗੁਰੂ ਦੇ ਦਰ ਤੇ ਆ ਕੇ। ਹਜੂਰ ਸਾਹਿਬ ਵਿਖੇ ਦੁਸਹਿਰੇ ਦਾ ਤਿਉਹਾਰ ਦੇਖੋ, ਇਕੱਠ ਦੇਖੋ ਸੰਗਤਾਂ ਦਾ। ਤੁਹਾਨੂੰ ਅੱਗੇ ਹੱਲਾ ਬੋਲਦਾ ਦਿਖਾਵਾਂਗੇ ਨਿਹੰਗ ਫੌਜਾਂ ਦਾ। ਤੇ ਪਹਿਲਾਂ ਤੁਸੀਂ ਇਕੱਠ ਦੇਖੋ ਸੰਗਤ ਜੀ। ਸੰਗਤ ਜੀ, ਇਧਰੋਂ ਸੱਚਖੰਡ ਵੱਲੋਂ ਆਉਣਾ ਹਾਂ ਨਗਰ ਕੀਰਤਨ ਤੇ ਇਸ ਚੌਂਕ ਦੇ ਵਿੱਚ ਆ ਕੇ ਇੱਥੇ ਹੱਲਾ ਬੋਲਣਾ ਹੈਗਾ। ਇਹ ਸੰਗਤਾਂ ਜੀ ਸਾਡੇ ਨਾਲ ਆਹਲੂਵਾਲੀਆ ਬੱਸ ਤੇ ਆਈਆਂ ਨੇ। ਬਾਬੇ ਹੋਣੀ। ਕਿਉਂ ਬਾਬਾ ਜੀ, ਕਿਵੇਂ ਲੱਗ ਰਿਹਾ? ਆ ਫੜੋ, ਆ ਫੜ ਕੇ ਬੋਲੋ, ਬੋਲ ਦੇ ਬਸ, ਕੋਈ ਚੱਕਰ ਨਹੀਂ, ਖੜ ਜਾਓ।
ਹਾਂਜੀ।
ਇੱਕ ਮਿੰਟ। ਕਿਵੇਂ ਲੱਗ ਰਿਹਾ ਜੀ ਦੁਸਹਿਰੇ ਦਾ ਤਿਉਹਾਰ?
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ ਲੱਗ ਰਿਹਾ।
ਨਜ਼ਾਰੇ ਨੇ ਗੁਰੂ ਸਾਹਿਬ ਕੋਲੇ ਆ ਕੇ?
ਪੂਰੇ, ਪੂਰੇ ਜੀ, ਹਾਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ।
ਨਗਰ ਕੀਰਤਨ ਸੱਚਖੰਡ ਤੋਂ ਰਵਾਨਾ ਹੋ ਕੇ ਇੱਧਰ ਚੌਂਕ ਵੱਲ ਆ ਰਿਹਾ ਹੈਗਾ। ਇਹ ਚੌਂਕ ਦੇ ਵਿੱਚ ਤੁਹਾਨੂੰ ਹੱਲਾ ਬੋਲਦੇ ਦਿਖਾਵਾਂਗੇ ਨਿਹੰਗ ਸਿੰਘ ਫੌਜਾਂ। ਇਹ ਸੰਗਤਾਂ ਆਈਆਂ ਨੇ ਸੰਘੇੜਿਆਂ ਤੋਂ ਜੀ?
ਹਾਂਜੀ, ਹਾਂ ਬਾਈ ਜੀ।
ਹਾਂ, ਹਾਂ, ਮੈਨੂੰ ਬਾਈ ਨੇ ਦੱਸਿਆ ਸੀ, ਸੰਘੇੜਿਆਂ ਤੋਂ ਸੰਗਤਾਂ ਆਈਆਂ ਨੇ। ਬਾਈ ਉਹਨਾਂ ਨੇ ਉਰੇ ਆ ਕੇ ਅੰਮ੍ਰਿਤ ਛਕਿਆ।
ਹਾਂਜੀ, ਹਾਂ ਬਾਈ।
ਠੀਕ ਹੈ, ਠੀਕ ਹੈ, ਵਧਾਈਆਂ ਬਾਈ। ਦੁਸਹਿਰੇ ਵਾਲੇ ਦਿਨ ਮਹਾਰਾਜ ਨੇ ਕਿਰਪਾ ਕੀਤੀ ਹੈ ਤੁਹਾਡੇ ਤੇ।
ਸਭ ਤੇ ਕਿਰਪਾ ਕਰੇ ਬਾਈ।
ਠੀਕ ਹੈ ਜੀ। ਹਾਥੀ ਤੇ ਮਹਾਰਾਜ ਦੇ ਘੋੜੇ ਦੇਖੋ ਜੀ ਕਿੱਦਾਂ ਸਜਾਏ ਆ ਖਾਲਸੇ ਨੇ। ਸਤਿ ਸ੍ਰੀ ਅਕਾਲ।
ਦੇਖੋ ਜੀ ਗੁਰੂ ਸਾਹਿਬ ਦੇ ਘੋੜੇ, ਸੰਗਤ ਜੀ ਕਰੋ ਦਰਸ਼ਨ। ਗੁਰੂ ਸਾਹਿਬ ਦੇ ਘੋੜੇ ਤੇ ਖਾਲਸਾ ਫੌਜਾਂ ਜੀ। ਕਰੋ ਸੰਗਤ ਜੀ ਦਰਸ਼ਨ ਖਾਲਸਾ ਫੌਜਾਂ ਦੇ। ਦੁਸਹਿਰੇ ਦਾ ਤਿਉਹਾਰ ਪੂਰੀਆਂ ਰੀਝਾਂ ਤੇ ਚਾਵਾਂ ਨਾਲ ਮਨਾ ਰਹੀਆਂ ਨੇ ਖਾਲਸਾ ਫੌਜਾਂ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਕਾਲ।
ਦੇਖੋ ਜੀ ਨਗਰ ਕੀਰਤਨ ਸੱਚਖੰਡ ਤੋਂ ਨਿਕਲ ਚੱਲਿਆ ਜੀ। ਕਰੋ ਜੀ ਸੰਗਤ ਜੀ ਦਰਸ਼ਨ। ਵਾਹਿਗੁਰੂ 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 ਵਾਹਿਗੁਰੂ। ਦੇਖੋ ਜੀ ਗੁਰੂ ਸਾਹਿਬ ਦਾ ਘੋੜਾ ਕਿਵੇਂ ਨੱਚਦਾ। ਗੁਰੂ ਸਾਹਿਬ ਦੀਆਂ ਫੌਜਾਂ ਦੇਖੋ ਸੰਗਤ ਜੀ।
ਕਰੋ ਜੀ ਸੰਗਤ ਜੀ ਦਰਸ਼ਨ ਮਹਾਰਾਜ ਦੇ ਜੀ।
ਪ੍ਰਸ਼ਾਂਤ ਸਿੰਘ ਦਬੰਗ, ਸਰਦਾਰ ਅਜੀਤ ਸਿੰਘ ਜੀ ਕਰੀਮਨਗਰ ਦਾ ਨਿਵਾਸੀ, ਆਪ ਜੀ ਨੇ ਬਖਸ਼ਿਸ਼ ਦਾ ਵਿੱਚ
ਦੇਖੋ ਜੀ ਬਾਬਾ ਜੀ।
ਘੋੜੇ ਨੂੰ ਬੇਨਤੀ, ਆਗੇ ਚੱਲੇ, ਕਿਰਪਾ ਕਰੇ।
ਬਾਬਾ ਅਨਮੋਲ ਸਿੰਘ ਜੀ ਦੇ ਕਰੋ ਸੰਗਤ ਜੀ ਦਰਸ਼ਨ ਜੀ। ਇਹ ਆ ਸੰਗਤ ਜੀ ਬਾਬਾ ਅਨਮੋਲ ਸਿੰਘ ਜੀ। ਸੰਗਤ ਜੀ ਕਰੋ ਦਰਸ਼ਨ, ਜਿਹੜੇ ਆਪਣੇ ਕੰਮਾਂ ਕਾਰਾਂ ਕਰਕੇ, ਰੁਝੇਵਿਆਂ ਕਰਕੇ ਦੁਸਹਿਰਾ ਨਹੀਂ ਦੇਖ ਸਕੇ, ਕਰੋ ਦਰਸ਼ਨ ਸੰਗਤ ਜੀ। ਗੁਰੂ ਦੀਆਂ ਲਾਡਲੀਆਂ ਫੌਜਾਂ। ਜਥੇਦਾਰ ਬਾਬਾ ਕੁਲਵੰਤ ਸਿੰਘ ਜੀ। ਦੇਖੋ, ਇੰਜ ਲੱਗਦਾ ਜਿਵੇਂ ਮਹਾਰਾਜ ਆਪ ਹਾਜ਼ਰ ਨਾਜ਼ਰ ਵਿੱਚ ਹੋਣ, ਵਿੱਚ ਹੈਗੀ ਆ ਸੰਗਤ ਜੀ। ਸਿੱਖ ਧਰਮ ਦੇ ਵਿੱਚ, ਖਾਲਸੇ ਦੇ ਵਿੱਚ, ਹਰ ਇੱਕ ਮਜ਼ਹਬ ਦੇ ਵਿੱਚ ਮਹਾਰਾਜ ਆਪ ਵਸਦੇ ਆ। ਤੁਸੀਂ ਦਰਸ਼ਨ ਕਰੋ, ਜਿਹੜੇ ਘਰਾਂ 'ਚ ਬੈਠੇ ਘਰ ਦੀਆਂ ਮਜਬੂਰੀਆਂ ਕਰਕੇ, ਕੰਮਾਂ ਕਰਕੇ, ਪਰਿਵਾਰਾਂ ਕਰਕੇ ਨਹੀਂ ਆ ਸਕਦੇ, ਤੁਸੀਂ ਇਦਾਂ ਦੁਸਹਿਰੇ ਦਾ ਤਿਉਹਾਰ ਦੇਖ ਸਕਦੇ ਹੋ, ਇਹ ਹਜੂਰ ਸਾਹਿਬ ਵਿਖੇ ਕਿੱਦਾਂ ਮਨਾਇਆ ਜਾਂਦਾ ਸੰਗਤ ਜੀ। ਕਰੋ ਸੰਗਤ ਜੀ ਦਰਸ਼ਨ ਬਾਬਾ ਬਲਵਿੰਦਰ ਸਿੰਘ ਜੀ।
ਇੰਦਰ ਸਿੰਘ ਜੀ, ਜੋ ਸੱਚਖੰਡ ਬਾਬਾ ਨਿਧਾਨ ਸਿੰਘ ਲੰਗਰ ਸਾਹਿਬ ਗੁਰਦੁਆਰੇ ਦੀ ਸੇਵਾ ਕਰਵਾਉਂਦੇ ਆ।
ਚਲਦੇ ਚਲੋ ਵਾਹਿਗੁਰੂ, ਰਾਹ 'ਚ ਨਹੀਂ ਖੜਨਾ, ਚਲਦੇ ਚਲੋ ਵਾਹਿਗੁਰੂ, ਚਲਦੇ ਚਲੋ ਵਾਹਿਗੁਰੂ, ਚਲਦੇ ਚਲੋ।
ਅੰਮ੍ਰਿਤਪਾਲ ਸਿੰਘ ਜੀ ਬਹਿਨ ਮਾਂ ਜੀ ਤੋਂ ਚੜ੍ਹਦੀ ਕਲਾ ਦੀ ਸੇਵਾ ਕਰੋ। ਸਵਰਗਵਾਸੀ ਸਰਦਾਰ ਬੀਰਬਲ ਸਿੰਘ ਜੀ, ਉਹਨਾਂ ਦੇ ਮਿੱਠੇ ਆਨਾ ਪਰਿਵਾਰ ਵੱਲੋਂ ਹਜ਼ੂਰੀ ਸ਼ਸਤਰਾਂ ਵਾਲੇ ਬਹਿਨ ਮਾਂ ਜੀ ਤੋਂ ਚੜ੍ਹਦੀ ਕਲਾ ਦੀ ਸੇਵਾ ਕਰਦਾ ਮੈਂ। ਰੋਕੋ। ਰੋਕੋ ਨਾ ਕੋਈ, 2 ਮਿੰਟ ਰੋਕੋ ਨਾ। ਰੋਕੋ, ਰੋਕੋ 2 ਮਿੰਟ। ਥੋੜਾ ਜਿਹਾ ਜਾਂਦੇ, ਥੋੜਾ ਜਿਹਾ ਜਾਂਦੇ।
ਬਾਬਾ ਬਲਵਿੰਦਰ ਸਿੰਘ ਜੀ।
ਬਾਬਾ ਜੀ, ਬਹਿ ਜਾਓ ਜਰਾ, ਬਹਿ ਜਾਓ। ਹਰ ਗੁੱਪੇ ਤਾਂ ਖਾਲਸੇ ਪੰਥ ਦੀ ਚੜ੍ਹਦੀ ਕਲਾ ਵਾਸਤੇ, ਗੁੱਪੇ ਤਾਂ ਵਾਸਤੇ ਬੈਂਸ ਮਾਜ ਕੀ ਤੁਮਾਂ ਚੜ੍ਹਦੀ ਕਲਾ ਦੀ ਸੇਵਾ ਕਰਦਾ ਬੋਲੋ, ਰੋਕੋ। ਹਰਨੇਕ ਸਿੰਘ ਜੀ ਚੜ੍ਹਦੀ ਕਲਾ ਕਰੋ, ਬੈਂਸ ਮਾਜ ਕੀ ਤੁਮਾਂ ਚੜ੍ਹਦੀ ਕਲਾ ਦੀ ਸੇਵਾ ਕਰਦਾ ਬੋਲੋ। ਅਮਰੀਕਾ ਤੋਂ ਔਰ ਮੁੰਡਾ ਪੱਕਾ ਦੇ 100 ਲੱਖ ਕਮਰਾ ਜੀ ਕੀ ਤੁਮਾਂ ਚੜ੍ਹਦੀ ਕਲਾ ਦੀ ਸੇਵਾ ਕਰਦਾ ਬੋਲੋ। ਸਵਰਗਵਾਸੀ ਸੁਰਜੀਤ ਸਿੰਘ, ਗੋਬਿੰਦ ਸਿੰਘ ਜੀ ਚਾਹ ਇਹਨਾਂ ਦੇ ਮਿੱਠੇ ਆਨਾ ਪਰਿਵਾਰ ਵੱਲੋਂ ਹਜ਼ੂਰੀ ਸ਼ਸਤਰਾਂ ਦੇ ਬੈਂਸ ਮਾਜ ਕੀ ਤੁਮਾਂ ਚੜ੍ਹਦੀ ਕਲਾ ਦੀ ਸੇਵਾ ਕਰਦਾ ਬਲ ਬਖਸ਼ੇ। ਹਾਂਜੀ ਜੀ। 50 ਰੁਪਏ ਲੱਖਾ ਸਿੰਘ ਜੀ ਬੈਂਸ ਮਾਜ ਕੀ ਤੁਮਾਂ ਚੜ੍ਹਦੀ ਕਲਾ ਦੀ ਸੇਵਾ ਕਰਦਾ ਬਲ ਬਖਸ਼ੇ। ਪਰਿਵਾਰ ਦੀ ਸੁੱਖ ਸ਼ਾਂਤੀ ਚੜ੍ਹਦੀ ਕਲਾ ਵਾਸਤੇ ਬੈਂਸ ਮਾਜ ਕੀ ਤੁਮਾਂ ਚੜ੍ਹਦੀ ਕਲਾ ਦੀ ਸੇਵਾ ਕਰਦਾ ਬਲ ਬਖਸ਼ੇ। ਹਰ ਗੁੱਪਤਾ 10 ਲੱਖ ਕਮਰੇ, 20 ਲੱਖ ਕਮਰੇ, 50 ਲੱਖ ਕਮਰਾ ਜੀ ਕੀ ਤੁਮਾਂ ਚੜ੍ਹਦੀ ਕਲਾ ਦੀ ਸੇਵਾ ਕਰਦਾ ਬਲ ਬਖਸ਼ੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਕਾਰੋਬਾਰੀ ਚੜ੍ਹਦੀ ਕਲਾ ਤੇ ਬਹੁਤ ਮਾਈ ਕਿ ਤੁਹਾਡਾ ਚੜ੍ਹਦੀ ਕਲਾ ਕਿ ਸੇਵਾ ਕਰਦਾ ਬਖਸ਼ੇ। ਹਰ ਗੁੱਪਤਾ 10 ਲੱਖ ਕਮਰੇ, 50 ਲੱਖ ਕਮਰੇ, 100 ਲੱਖ ਕਮਰਾ ਜੀ ਕਿ ਤੁਹਾਡਾ ਚੜ੍ਹਦੀ ਕਲਾ ਕਿ ਸੇਵਾ ਕਰਦਾ। ਤੰਦਰੁਸਤੀ ਚੜ੍ਹਦੀ ਕਲਾ ਤੇ ਬਹੁਤ ਮਾਈ ਕਿ ਤੁਹਾਡਾ ਚੜ੍ਹਦੀ ਕਲਾ ਕਿ ਸੇਵਾ ਕਰਦਾ ਬਲ ਬਖਸ਼ੇ। ਹਰ ਗੁੱਪਤਾ ਬਹੁਤ ਮਾਈ ਕਿ ਤੁਹਾਡਾ ਚੜ੍ਹਦੀ ਕਲਾ ਕਿ ਸੇਵਾ ਕਰਦਾ ਬਲ ਬਖਸ਼ੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਹਰੇ ਮਾਤਾ ਜੀ ਗੁੱਪਤਾ 10 ਲੱਖ ਕਮਰਾ ਜੀ ਕਿ ਤੁਹਾਡਾ ਚੜ੍ਹਦੀ ਕਲਾ ਰਖਣੀ ਸੇਵਾ ਕਰਦਾ ਬਲ ਬਖਸ਼ੇ। ਹਰ ਗੁੱਪਤਾ 50 ਲੱਖ ਕਮਰੇ, 100 ਲੱਖ ਕਮਰਾ ਜੀ ਕਿ ਤੁਹਾਡਾ ਚੜ੍ਹਦੀ ਕਲਾ ਰਖਣੀ ਸੇਵਾ ਕਰਦਾ ਬਲ ਬਖਸ਼ੇ। ਹਰ ਗੁੱਪਤਾ ਜੀ ਗੁੱਪਤਾ 10 ਲੱਖ ਕਮਰੇ, 20 ਲੱਖ ਕਮਰੇ,
ਗੁਰੂ ਸਾਹਿਬ ਦਾ ਘੋੜਾ ਸਜਾਇਆ ਹੋਇਆ ਜੀ ਬਾਬਾ ਅਨਮੋਲ ਸਿੰਘ, ਬਾਬਾ ਅਨਮੋਲ ਸਿੰਘ ਸੀ।
ਸੇਵਾ ਕਰਦਾ ਬਲ ਬਖਸ਼ੇ।
ਸੰਗਤ ਜੀ ਕਰੋ ਦਰਸ਼ਨ।
ਬਾਹਰ ਪਰਦੇਸਾਂ ਬੱਚੇ ਪੱਕੇ ਨੇ ਬੈਠ ਮਾਰੀ ਕਿ ਤੁਹਾਡਾ ਚੜ੍ਹਦੀ ਕਲਾ ਰਖਣੀ ਸੇਵਾ ਕਰਦਾ ਬਲ ਬਖਸ਼ੇ। ਹਰ ਗੁੱਪਤਾ ਖਾਲਸੇ ਪੰਥ ਦੀ ਚੜ੍ਹਦੀ ਕਲਾ ਤੇ ਸਾਰੇ ਕਮਰਾ ਜੀ ਕਿ ਤੁਹਾਡਾ ਚੜ੍ਹਦੀ ਕਲਾ ਰਖਣੀ ਸੇਵਾ ਕਰਦਾ ਬਲ ਬਖਸ਼ੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਬਖਸ਼ੀ ਨਾਮ ਵਿੱਚ ਇੱਕ ਜਲ ਕਮਰਾ ਜੀ ਕਿ ਤੁਹਾਡਾ ਚੜ੍ਹਦੀ ਕਲਾ ਰਖਣੀ ਜੀ ਕਿ ਤੁਹਾਡਾ ਚੜ੍ਹਦੀ ਕਲਾ ਰਖਣੀ ਸੇਵਾ ਕਰਦਾ ਬਲ ਬਖਸ਼ੇ। ਹਰ ਗੁੱਪਤਾ 11 ਲੱਖ ਕਮਰਾ ਜੀ
ਚੱਪਲਾਂ ਬਾਈ
ਸੇਵਾ ਕਰਦਾ ਬਲ ਬਖਸ਼ੇ।
ਆਰਾਮ ਨਾਲ ਬਾਦਸ਼ਾਹ, ਕਾਹਲੀ ਨਾ ਕਰੋ, ਹੱਥ ਜੋੜ ਕੇ ਬੇਨਤੀ ਆ, ਦਰਸ਼ਨ ਮੇਲੇ ਕਰਨ ਵਾਸਤੇ ਹੀ ਆਏ ਤੁਸੀਂ, ਦਰਸ਼ਨ ਮੇਲੇ ਕਰ ਲਓ, ਇਹਦਾ ਕਾਹਲੀ ਕਰਕੇ
ਕਰੋ ਸੰਗਤ ਜੀ ਦਰਸ਼ਨ ਬਾਬਾ ਅਨਮੋਲ ਸਿੰਘ ਜੀ।
11 ਲੱਖ ਕਮਰੇ, 21 ਲੱਖ 100 ਕਮਰਾ ਜੀ ਕਿ ਤੁਹਾਡਾ ਚੜ੍ਹਦੀ ਕਲਾ ਰਖਣੀ ਸੇਵਾ ਕਰਦਾ ਬਲ ਬਖਸ਼ੇ।
ਆ ਸੰਗਤ ਜੀ, ਪਹਿਲਾਂ ਆਪਾਂ ਭੁੱਲ ਗਏ ਸੀ ਬਾਬਾ ਅਨਮੋਲ ਸਿੰਘ ਜੀ ਇਹ ਨੇ। ਧੱਕਾ ਪੈਂਦਾ ਪਤਾ ਨਹੀਂ ਲੱਗਦਾ ਜੀ, ਕਰੋੜਾਂ ਚ ਇਕੱਠ ਹੈਗਾ। ਕਰੋ ਦਰਸ਼ਨ ਸੰਗਤ ਜੀ।
ਵੀਰ ਜੀ ਰੁਕ ਜਾਓ, ਵੀਰ ਜੀ ਦਰਸ਼ਨ ਕਰਾ ਦਿੰਦੇ ਤੁਹਾਨੂੰ, ਲਾਗੋਂ ਕਰਾ ਦਿੰਦੇ, ਰੁਕ ਜਾਓ 2 ਮਿੰਟ।
ਚਲੋ ਬਾਬਾ ਜੀ, ਬਸ ਕਰੋ, ਚਲੋ ਪਿੱਛੇ ਹੋ ਜਾਓ। ਸੰਗਤ ਜੀ ਕਰੋ ਦਰਸ਼ਨ ਬਾਬਾ ਅਨਮੋਲ ਸਿੰਘ ਜੀ। ਪਹਿਲਾਂ ਆਪਾਂ ਭੁੱਲ ਕੇ ਕਹਿੰਦਾ ਸੀ, ਇਹ ਨੇ ਗੁਰੂ ਸਾਹਿਬ ਦੇ ਲਾਡਲੇ ਘੋੜੇ, ਗੁਰੂ ਸਾਹਿਬ ਇਹਦੇ ਸਵਾਰ ਹੋ ਕੇ ਆਏ ਨੇ ਜੀ। ਕਿਉਂਕਿ ਜੀ ਕਰੋੜਾਂ ਦਾ ਇਕੱਠ ਆ, ਨਹੀਂ ਪਤਾ ਲੱਗ ਰਿਹਾ, ਇੱਥੇ ਬਹੁਤ ਜ਼ਿਆਦਾ ਧੱਕਾ ਪੈ ਰਿਹਾ। ਏਦਾਂ ਮਨਾਇਆ ਜਾਂਦਾ ਦੁਸਹਿਰੇ ਦਾ ਤਿਉਹਾਰ ਆ।
ਆਖਿਆ ਤਾਂ ਕੋਈ ਨਹੀਂ ਹੁੰਦਾ ਸੀ, ਆ ਕੀ ਹੋਇਆ ਖੜਾ, ਦਰਸ਼ਨ ਕਰੀ ਦੇਣੇ ਚੰਗੇ।
ਗੁੱਪਤਾ ਖਾਲਸੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਵਾਹਿਗੁਰੂ ਜੀ ਕਾ ਖਾਲਸਾ। ਖਾਲਸੇ ਪੰਥ ਦੀ।
ਗੁਰੂ ਕੀਆਂ ਲਾਡਲੀਆਂ ਫੌਜਾਂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਇਕੱਠ ਦੇਖੋ, ਕਰੋੜਾਂ ਦੀ ਗਿਣਤੀ ਦੇ ਵਿੱਚ ਇਕੱਠ, ਮਹਾਰਾਜ ਦੀਆਂ ਫੌਜਾਂ। ਇਹ ਹੱਲਾ ਬੋਲ ਚੌਂਕ ਆ ਜੀ ਨੰਦੇੜ ਸ਼ਹਿਰ ਦਾ, ਹਜੂਰ ਸਾਹਿਬ ਵਿਖੇ। ਇੱਥੇ ਹੁਣ ਹੱਲਾ ਬੋਲਿਆ ਜਾਊਗਾ। ਝੂਲਦੇ ਨਿਸ਼ਾਨ ਪੰਥ ਮਹਾਰਾਜ ਕੇ। ਦੇਖੋ ਸੰਗਤ ਜੀ, ਵਾਹਿਗੁਰੂ ਜੀ, ਗੁਰੂ ਦੀਆਂ ਲਾਡਲੀਆਂ ਫੌਜਾਂ। ਹਾਂਜੀ।
ਵੱਡੇ ਨਿਸ਼ਾਨੇ ਵਾਲੇ।
ਇਹ ਹੁਣ ਹੱਲਾ ਬੋਲਦੇ ਜੀ? ਹੱਲਾ ਬੋਲਦੇ ਆ। ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਦੇਖੋ ਸੰਗਤ ਜੀ, ਦੇਖੋ ਜੀ, ਹੱਲਾ ਬੋਲਿਆ ਜਾ ਰਿਹਾ। ਗੁਰੂ ਦੀਆਂ ਲਾਡਲੀਆਂ ਫੌਜਾਂ, ਨੰਗੀਆਂ ਕਿਰਪਾਨਾਂ, ਨੇਜੇਬਾਜ਼ੀਆਂ। ਦੇਖੋ ਜੀ, ਹੱਲਾ ਕਿਵੇਂ ਬੋਲਿਆ ਜਾ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਬਾਬਾ ਕਸ਼ਮੀਰਾ ਸਿੰਘ, ਦੀਪ ਦਮਨ ਚੈਨਲ ਤੋਂ। ਅੱਜ ਲਾਈਵ ਹੋਣ ਦਾ ਬੜਾ ਮੌਕਾ ਮਿਲਿਆ ਇੱਥੇ ਆ ਕੇ। ਹੱਲਾ ਚੌਂਕ ਦੇ ਵਿੱਚ ਬੜੇ ਚਿਰ ਬਾਅਦ ਦੇਖਿਆ, ਇੱਕ ਬਾਜ ਦੇ ਦਰਸ਼ਨ ਹੋਏ ਆ। ਬਾਜਾਂ ਵਾਲੇ ਦਾ ਬਾਜ ਹੁਣ ਵੀ ਦਰਸ਼ਨ ਦਿੰਦਾ। ਹੱਲਾ ਚੌਂਕ ਦੇ ਵਿੱਚ ਬੜੀ ਪੁਰਾਣੀ ਰੀਤੀ ਚੱਲੀ ਆ ਰਹੀ ਆ। ਇੱਧਰਲੇ ਤਾਂ ਉੱਧਰਲੇ ਨਿਹੰਗ ਸਿੰਘ ਆ ਕੇ ਹੱਲਾ ਬੋਲਦੇ ਆ ਤੇ ਨਿਹੰਗ ਸਿੰਘ ਆ ਕੇ ਬੱਕਰੇ ਵੀ ਝਟਕਾਉਂਦੇ ਆ ਇੱਥੇ। ਜਿਹਨੂੰ
ਬਾਬਾ ਜੀ, ਸੱਚਖੰਡ ਤੋਂ ਲੈ ਕੇ ਉਰੇ ਤੱਕ ਦਾ ਸਾਰਾ ਹੀ ਇਤਿਹਾਸ ਦੱਸੋ, ਕਿਵੇਂ ਆਪਾਂ ਚੱਲ ਕੇ ਆਏ ਆ ਉੱਥੋਂ।
ਹਾਂਜੀ, ਉੱਥੇ ਸੱਚਖੰਡ 'ਚ ਪਹਿਲਾਂ ਅਰਦਾਸ ਹੁੰਦੀ ਹੈ। ਅਰਦਾਸ ਤੋਂ ਬਾਅਦ ਸੰਗਤਾਂ, ਨਿਹੰਗ ਸਿੰਘ ਆ ਕੇ ਘੋੜਿਆਂ ਦੇ ਉੱਤੇ, ਜਿਹੜਾ ਘੋੜਾ ਗੁਰੂ ਦਸ਼ਮੇਸ਼ ਪਿਤਾ ਦਾ ਆ, ਉਹਨੂੰ ਇੰਨਾ ਕੁ ਪਸੀਨਾ ਆ ਜਾਂਦਾ ਕਿ ਇੰਨਾ ਲੱਗਦਾ ਕਿ ਉਹ ਤੇ ਕਿੰਨਾ ਕੁ ਭਾਰ ਹੋਊਗਾ।
ਬਾਬਾ ਅਨਮੋਲ ਸਿੰਘ ਜੀ?
ਹਾਂਜੀ।
ਹਾਂਜੀ, ਹਾਂਜੀ, ਹਾਂਜੀ।
ਅਨਮੋਲ। ਉਹਦਾ ਇੰਨਾ ਕੁ ਭਾਰ ਹੁੰਦਾ ਕਿ ਉਹਨੂੰ ਪੱਖੀਆਂ ਝੱਲਦੇ ਆ, ਪੈਰਾਂ ਦੇ ਵਿੱਚੋਂ ਉਹਦੇ ਖੂਨ ਤੱਕ ਆ ਜਾਂਦਾ। ਇਹ ਗੁਰੂ ਗੋਬਿੰਦ ਸਿੰਘ ਆਪ ਸਵਾਰੀ ਕਰਦੇ ਆ। ਅੱਜ ਵੀ ਸਾਡੇ ਜੋ ਹਾਜ਼ਰ ਨਾਜ਼ਰ ਬੈਠੇ ਆ ਤੇ ਸਾਡੀ ਦੇਖਣ ਵਾਲੀ ਅੱਖ ਨੇ, ਉਹ ਵੇਖੇ, ਉਹ ਨਾ ਨਜ਼ਰ ਆਵੇ ਬਹੁਤਾ ਇਹ ਵਡਾਨ।
ਹਾਂਜੀ, ਹਾਂਜੀ।
ਉਹਦੀ ਸਿਫਤ ਇਹ ਆ ਕਿ ਉਹ ਦੀਂਹਦਾ ਨਹੀਂ ਸਾਨੂੰ।
ਠੀਕ ਹੈ।
ਹੈਗਾ ਸਾਡੇ ਵਿੱਚ ਹੀ ਆ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਹੁਣ ਬਾਬਾ ਜੀ ਹੱਲਾ ਬੋਲਿਆ ਗਿਆ ਇੱਥੋਂ ਜੀ।
ਇਹ ਹੱਲਾ ਚੌਂਕ ਆ ਜੀ, ਹੱਲਾ ਇੰਨੀ ਤੇਜ਼ ਨਾਲ ਬੋਲਦੇ ਆ ਨਾ।
ਠੀਕ ਹੈ ਜੀ।
1400 ਕਿਰਪਾਨ ਹੈ ਇਹ ਪੁਰਾਣੇ ਇਤਿਹਾਸ ਦੀ।
1400 ਕਿਰਪਾਨ ਜੀ।
1400 ਕਿਰਪਾਨ ਆ, ਜਿਹੜੀ ਕਿਸੇ ਦੇ ਵੀ ਲੱਗ ਗਈ ਜਾਂ ਬਚ ਗਈ, ਕੋਈ ਉਹਨਾਂ ਨੂੰ ਸਜ਼ਾ ਨਹੀਂ, ਮਾਫ ਹੈ।
ਆਪਦਾ ਆਪ ਜ਼ਿੰਮੇਵਾਰ ਆ ਜੀ ਇੱਥੇ, ਆਪਦਾ ਆਪ ਸੰਭਾਲ ਕੇ ਤੁਰਨਾ ਪੈਂਦਾ ਹੈਗਾ।
ਹਾਂਜੀ ਹਾਂਜੀ, ਜਿੱਦਾਂ ਬੱਸਾਂ ਤੇ ਲਿਖਿਆ ਹੁੰਦਾ, ਸਵਾਰੀ ਆਪਣੇ ਆਪ ਜ਼ਿੰਮੇਵਾਰ ਆ।
ਸਮਾਨ ਦੀ ਆਪ ਜ਼ਿੰਮੇਵਾਰ ਆ ਜੀ।
ਇਸੇ ਤਰ੍ਹਾਂ ਆਪ ਹੀ ਉਹਦੇ ਵਿੱਚ ਕਰਦੇ ਆ। ਮੈਂ ਤੁਹਾਡਾ ਆਪਣਾ ਬਾਬਾ ਕਸ਼ਮੀਰਾ ਸਿੰਘ ਜਲੰਧਰ ਵਾਲਾ। ਇੱਥੇ ਆ ਕੇ ਬਹੁਤ ਹੀ ਖੁਸ਼ੀ ਮਿਲੀ, ਸੰਤਾਂ ਮਹਾਂਪੁਰਸ਼ਾਂ ਨੂੰ ਮਿਲੇ, ਬਾਬਾ ਬਲਵਿੰਦਰ ਸਿੰਘ, ਨਰਿੰਦਰ ਸਿੰਘ ਲੰਗਰ ਹਾਲ ਵਾਲੇ।
ਠੀਕ ਹੈ ਜੀ।
ਬਹੁਤ ਵਧੀਆ ਲੱਗਾ। ਆ ਜਾ ਤੂੰ ਵੀ ਨਾਲ ਮੇਰੇ। ਇਹ ਮੇਰੇ ਸਟਾਫ ਮੈਂਬਰ ਆ ਜੀ।
ਠੀਕ ਹੈ ਜੀ, ਬੱਚੇ ਤੁਹਾਡੇ ਜੀ, ਬੱਚੇ।
ਬਹੁਤ ਵਧੀਆ ਲੱਗਾ ਇਹਨਾਂ ਨੂੰ ਮਿਲ ਕੇ।
ਠੀਕ ਹੈ ਜੀ।
ਮੈਂ ਇੱਕ ਜੈਕਾਰਾ ਬੋਲੂੰਗਾ, ਸਾਰੇ ਉੱਚੀ ਜਵਾਬ ਚ, ਪਤਾ ਲੱਗੇ ਪੰਜਾਬ ਦੀ ਸੰਗਤ ਖਾਂਦੀ ਪੀਂਦੀ ਘਰਾਂ ਤੋਂ ਆ। ਬੋਲੇ ਸੋ।